ਬਾਦਲ ਪਰਿਵਾਰ ਨੂੰ ਔਰ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਹੌਲੀ-ਹੌਲੀ ਝਟਕੇ ਤੇ ਝਟਕਾ ਲੱਗਦਾ ਨਜ਼ਰ ਆ ਰਿਹਾ ਹੈ। ਲੰਘੇ ਕੱਲ ਪਵਨ ਕੁਮਾਰ ਟੀਨੂ ਜਾ ਚੁੱਕੇ ਨੇ, ਉਸ ਤੋਂ ਪਹਿਲਾਂ ਮਲੂਕਾ ਪਰਿਵਾਰ ਦੇ ਚਿਰਾਗ ਜਾ ਚੁੱਕੇ ਨੇ ਔਰ ਸਿਕੰਦਰ ਸਿੰਘ ਮਲੂਕਾ ਜਾਣਗੇ ਜਾਂ ਨਹੀਂ, ਇਸ ਉੱਤੇ ਸ਼ਸ਼ੋ ਪੰਜ ਚੱਲਦੀ ਪਈ ਹੈ। ਖੈਰ, ਸਿਕੰਦਰ ਸਿੰਘ ਮਲੂਕਾ ਜਾਣਗੇ ਜਾਂ ਨਹੀਂ ਜਾਣਗੇ, ਆਪਣੇ ਨੂੰਹ ਪੁੱਤ ਦੀ ਗੱਲ ਸੁਣਨਗੇ ਜਾਂ ਨਹੀਂ ਸੁਣਨਗੇ, ਇਹ ਸਮਾਂ ਦੱਸੇਗਾ। ਪਰ ਫਿਲਹਾਲ ਬਾਦਲ ਪਰਿਵਾਰ ਦੀ ਨੂੰਹ ਇਸ ਉੱਤੇ ਜ਼ਰੂਰ ਬੋਲਦੀ ਨਜ਼ਰ ਆਈ ਹੈ। ਮੇਰੀ ਮੁਰਾਦ ਹੈ ਬੀਬੀ ਹਰਸਿਮਰਤ ਕੌਰ ਬਾਦਲ ਤੋਂ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਇਸ ਉੱਤੇ ਟਿੱਪਣੀ ਦਿੱਤੀ ਹੈ, ਕਿਹਾ ਕਿ ਸਿਕੰਦਰ ਸਿੰਘ ਮਲੂਕਾ ਉਹਨਾਂ ਦੇ ਪਰਿਵਾਰ ਦੇ ਕਰੀਬੀ ਨੇ ਔਰ ਉਸੇ ਤਰ੍ਹਾਂ ਰਹਿਣਗੇ, ਪਰਿਵਾਰ ਦਾ ਹਿੱਸਾ ਨੇ, ਉਹਨਾਂ ਨੇ ਕਿਹਾ। ਪਰ ਉਹਨਾਂ ਦੇ ਨੂੰਹ ਤੇ ਪੁੱਤ ਜਿਹੜੇ ਨੇ, ਉਹਨਾਂ ਨੇ ਜ਼ਰੂਰ ਆਪਣੇ ਪਰਿਵਾਰ ਦੀ ਲੈਗੇਸੀ ਨੂੰ ਲਾਂਬੂ ਲਾਇਆ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪਿਤਾ ਨੇ, ਯਾਨੀ ਕਿ ਸਿਕੰਦਰ ਸਿੰਘ ਮਲੂਕਾ ਨੇ ਜ਼ਰੂਰ ਪਾਰਟੀ ਦੇ ਵਾਸਤੇ ਕੰਮ ਕੀਤਾ, ਪਾਰਟੀ ਦੇ ਟਕਸਾਲੀ ਲੀਡਰ ਨੇ, ਹੁਣ ਤੱਕ ਪਾਰਟੀ ਦੇ ਨਾਲ ਜੁੜੇ ਰਹੇ ਨੇ, ਪਰ ਬੱਚਿਆਂ ਨੇ ਅੱਗਿਓਂ ਉਸ ਲੈਗੇਸੀ ਦੀ ਸਾਰ ਨਹੀਂ ਜਾਣੀ ਤੇ ਨਾਲੋਂ ਨਾਲ ਉਸ ਲੈਗੇਸੀ ਨੂੰ ਪਾਸੇ ਕਰਕੇ ਤੇ ਆਪਣਾ ਰਾਹ ਲੱਭ ਲਿਆ। ਬੀਬੀ ਹਰਸਿਮਰਤ ਕੌਰ ਬਾਦਲ ਨੇ ਇੱਥੋਂ ਤੱਕ ਨਿਸ਼ਾਨੇ ਸਾਧੇ ਕਿ ਜਿਸ ਪਾਰਟੀ ਦੇ ਉੱਤੇ ਇਲਜ਼ਾਮ ਨੇ ਤਿੰਨ ਕਾਲੇ ਕਾਨੂੰਨ ਲਿਆਉਣ ਦੇ, ਜਿਸ ਪਾਰਟੀ ਦੇ ਉੱਤੇ ਇਲਜ਼ਾਮ ਨੇ ਕਿਸਾਨਾਂ ਦੇ ਉੱਤੇ ਤਸ਼ੱਦਦ ਕਰਨ ਦੇ, ਉਸ ਪਾਰਟੀ ਦਾ ਸਮਰਥਕ ਮਲੂਕਾ ਪਰਿਵਾਰ ਦੇ ਨੂੰਹ ਪੁੱਤ ਕਿਸ ਤਰ੍ਹਾਂ ਕਰ ਸਕਦੇ ਨੇ? ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਇਸ ਬਦਲ ਨੂੰ ਅਸਵੀਕਾਰ ਕੀਤਾ, ਪਰ ਨਾਲ ਦੀ ਨਾਲ ਇਹ ਜ਼ਰੂਰ ਕਹਿ ਦਿੱਤਾ ਕਿ ਸਿਕੰਦਰ ਸਿੰਘ ਮਲੂਕਾ ਜਿਹੜੇ ਨੇ, ਉਹ ਜ਼ਰੂਰ ਉਹਨਾਂ ਦੀ ਉਹਨਾਂ ਦੇ ਪਰਿਵਾਰ ਦੇ ਕਰੀਬੀ ਨੇ ਔਰ ਪਾਰਟੀ ਦੇ ਇੱਕ ਟਕਸਾਲੀ ਲੀਡਰ ਨੇ ਤੇ ਉਸੇ ਤਰ੍ਹਾਂ ਰਹਿਣਗੇ। ਦਰਅਸਲ ਸਿਕੰਦਰ ਸਿੰਘ ਮਲੂਕਾ ਨੂੰ ਲੰਘੇ ਕੁਝ ਸਮੇਂ ਦੇ ਵਿੱਚ ਕਾਫੀ ਕੁਝ ਸਹਿਣਾ ਪਿਆ। ਜੇ ਉਹਨਾਂ ਦਾ ਕਹਿਣਾ ਸਹੀ ਹੈ, ਯਾਨੀ ਕਿ ਉਹਨਾਂ ਦਾ ਬਿਆਨ ਸਹੀ ਹੈ ਕਿ ਉਹਨਾਂ ਨੇ ਆਪਣੇ ਨੂੰਹ ਪੁੱਤ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਔਰ ਉਹ ਨਹੀਂ ਮੰਨੇ, ਤਾਂ ਜ਼ਰੂਰ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਦੁੱਖ ਲੱਗਿਆ ਹੋਵੇਗਾ। ਪਰ ਅੰਦਰ ਖਾਤੇ ਤਾਂ ਇਹ ਵੀ ਗੱਲਾਂ ਨੇ ਕਿ ਸਿਕੰਦਰ ਸਿੰਘ ਮਲੂਕਾ ਵੀ ਭਾਜਪਾ ਜਾ ਸਕਦੇ ਨੇ, ਇਹ ਸਮਾਂ ਦੱਸੇਗਾ। ਫਿਲਹਾਲ ਇਸ ਬਿਆਨ ਤੋਂ ਬਾਅਦ ਜੇ ਸਿਕੰਦਰ ਸਿੰਘ ਮਲੂਕਾ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਖਾਸ ਕਰਕੇ ਬਾਦਲ ਪਰਿਵਾਰ ਦੇ ਵੱਲੋਂ ਸਿਕੰਦਰ ਸਿੰਘ ਮਲੂਕਾ ਦੇ ਕੋਲੋਂ ਬਠਿੰਡਾ ਹਲਕੇ ਦਾ ਚਾਰਜ ਜਿਹੜਾ ਆ ਉਹ ਖੋਹ ਲਿਆ ਜਾਂਦਾ ਆ ਔਰ ਦੂਜੇ ਪਾਸੇ ਜਿੱਥੇ ਹਲਕਾ ਇੰਚਾਰਜ ਹੁੰਦੇ ਨੇ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਨੇ ਕਿੰਨੀ ਵਾਰ ਚੋਣ ਜਿੱਤੀ ਹੈ, ਉਹਨਾਂ ਨੂੰ ਉੱਥੋਂ ਹਟਾ ਲਿਆ ਜਾਂਦਾ ਆ, ਜਦਕਿ ਦੂਜੇ ਪਾਸੇ ਜਿਹੜਾ ਉਹਨਾਂ ਦਾ ਆਪਣਾ ਹਲਕਾ ਆ ਰਾਮਪੁਰਾ ਫੂਲ, ਉਸ ਬਾਰੇ ਕੋਈ ਫੈਸਲਾ ਨਹੀਂ ਸੁਣਾਇਆ ਗਿਆ। ਯਾਨੀ ਕਿ ਰਾਮਪੁਰਾ ਫੂਲ ਤੋਂ ਅਜੇ ਵੀ ਲੀਡਰ ਜਿਹੜੇ ਸਿਕੰਦਰ ਸਿੰਘ ਮਲੂਕਾ ਅਜੇ ਵੀ ਤਾਇਨਾਤ ਨੇ, ਸੁਖਬੀਰ ਸਿੰਘ ਬਾਦਲ ਅਜੇ ਵੀ ਰਾਮਪੁਰਾ ਫੂਲ ਨੂੰ ਲੈ ਕੇ ਉਹਨਾਂ ਤੇ ਭਰੋਸਾ ਕਰਦੇ ਨੇ। ਪਰ ਉਦੋਂ ਵੀ ਕਿਹਾ ਜਾ ਰਿਹਾ ਸੀ ਕਿ ਰਾਮਪੁਰਾ ਫੂਲ ਇਕੱਲਾ ਉਹਨਾਂ ਤੱਕ ਛੱਡ ਦੇਣਾ ਔਰ ਬਠਿੰਡਾ ਹਲਕੇ ਦਾ ਚਾਰਜ ਉਹਨਾਂ ਤੋਂ ਖੋਹ ਲੈਣਾ, ਇਹ ਸਾਫ਼ ਤੌਰ ਦੇ ਉੱਤੇ ਉਹਨਾਂ ਨੂੰ ਇੱਕ ਸੁਨੇਹਾ ਆ ਕਿ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਕੋਈ ਇੱਦਾਂ ਦੀ ਗਲਤੀ ਨਾ ਕਰ ਲੈਣ, ਨਹੀਂ ਤਾਂ ਫਿਰ ਆਪਣਾ ਹਲਕਾ ਵੀ ਉਹਨਾਂ ਦੇ ਕੋਲੋਂ ਖੁੰਝ ਜਾਵੇਗਾ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਫਿਲਹਾਲ ਅਕਾਲੀ ਦਲ ਕੀ ਕਰਦਾ ਕੀ ਨਹੀਂ ਕਰਦਾ, ਉਹ ਸਮਾਂ ਦੱਸੇਗਾ। ਸਿਕੰਦਰ ਸਿੰਘ ਮਲੂਕਾ ਅਕਾਲੀ ਦਲ ਨੂੰ ਛੱਡ ਕੇ ਭਾਜਪਾ 'ਚ ਜਾ ਵੜਦੇ ਨੂੰਹ ਪੁੱਤ ਵਾਂਗ, ਇਹ ਵੀ ਵਕਤ ਆਉਣ ਤੇ ਪਤਾ ਲੱਗੇਗਾ। ਪਰ ਫਿਲਹਾਲ ਉਹਨਾਂ ਦੇ ਨੂੰਹ ਪੁੱਤ ਜਾ ਚੁੱਕੇ ਨੇ ਔਰ ਉਹਨਾਂ ਦੇ ਬਾਬਤ ਬੀਬੀ ਹਰਸਿਮਰਤ ਕੌਰ ਬਾਦਲ ਡਟ ਕੇ ਬੋਲੇ ਨੇ। ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਤੇ ਮਲੂਕਾ ਸਾਹਿਬ ਤਾਂ ਬਿਲਕੁਲ ਸਾਡੇ ਪਰਿਵਾਰ ਦਾ ਹਿੱਸਾ ਨੇ ਤੇ ਮੈਨੂੰ ਕਿਤੇ ਨਾ ਕਿਤੇ ਅ, ਹਰੇਕ ਨੂੰ ਇਸ ਚੀਜ਼ ਮਹਿਸੂਸ ਜ਼ਰੂਰ ਹੁੰਦੀ ਹੋਗੀ ਕਿ ਜਿੱਥੇ ਮਾਪੇ ਸਾਰੀ ਉਮਰ ਬੱਚਿਆਂ ਵਾਸਤੇ ਕਰਦੇ ਨੇ ਤੇ ਵੱਡੀ ਉਮਰ 'ਚ ਜਦ ਬੱਚੇ ਆਖੇ ਨਹੀਂ ਲੱਗਦੇ, ਕਿਉਂਕਿ ਮੈਂ ਤਾਂ ਬਿਆਨ ਹੀ ਸੁਣਿਆ ਕਿ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਬੱਚੇ ਜਦ ਮਾਪੇ ਦੇ ਆਖੇ ਨਹੀਂ ਲੱਗਦੇ ਨੇ ਤਾਂ ਦੁੱਖ ਤਾਂ ਪਰਿਵਾਰ ਨੂੰ ਹੁੰਦਾ ਹੀ ਹੋਊਗਾ। ਸੋ ਮੈਂ ਉਸ ਦੁੱਖ 'ਚ ਮੈਂ ਮਹਿਸੂਸ ਕਰਦੀ ਹਾਂ, ਲੇਕਿਨ ਮਲੂਕਾ ਸਾਹਿਬ ਨੂੰ ਬੇਨਤੀ ਕਰਦੀ ਹਾਂ ਕਿ ਤਕੜੇ ਹੋ ਤੁਸੀਂ। ਪਾਰਟੀ ਦੇ ਵੱਡੀ ਵੱਡੀ ਲੜਾਈਆਂ ਤੁਸੀਂ ਪਹਿਲੇ ਵੀ ਲੜੀਆਂ ਨੇ। ਹਾਂ, ਘਰ 'ਚ ਔਖਾ ਸਮਾਂ ਆਉਂਦਾ ਹੈ, ਲੇਕਿਨ ਪਾਰਟੀ ਵੀ ਇੱਕ ਮਾਂ ਦਾ ਰੂਪ ਹੁੰਦੀ ਹੈ। ਹੁਣ ਜੰਗ ਹੈਗਾ, ਫੌਜਾਂ ਮੈਦਾਨ ਤੇ ਉਤਰੀਆਂ ਹੋਈਆਂ ਨੇ ਤਾਂ ਜਰਨੈਲ ਨੂੰ ਤਾਂ ਅੱਗੇ ਹੋਣਾ ਚਾਹੀਦਾ। ਸੋ ਕੋਈ ਗੱਲ ਨਹੀਂ, ਲੜ ਰਹੇ ਹੋ ਤਾਂ ਬਾਕੀ ਸ਼ੁਭ ਕਾਮਨਾਵਾਂ ਜੋ ਵੀ ਹੈ। ਲੋਕਤੰਤਰ 'ਚ ਹਰੇਕ ਨੂੰ ਇੱਕ ਹੱਕ ਹੁੰਦਾ ਹੈ, ਸਭ ਆ ਕੇ ਆਪਣੀ ਗੱਲ ਰੱਖਣ। ਇਹ ਮੈਂ ਜ਼ਰੂਰ ਕਹਿ ਸਕਦੀ ਹਾਂ ਕਿ ਜਿਸ ਪਾਰਟੀ ਨੇ ਪੰਜਾਬ ਦੇ ਸਾਢੇ ਸੱਤ ਸੌ ਕਿਸਾਨਾਂ ਦੀ ਜਾਨ ਜਾਨਾਂ ਲੈ ਕੇ ਕਾਲੇ ਕਾਨੂੰਨ ਵਾਪਸ ਕੀਤੇ ਮਾਫੀ ਮੰਗ ਕੇ, ਤੇ ਉਹਨਾਂ ਦੇ ਨਾਲ ਇੱਕ ਵਾਅਦਾ ਕੀਤਾ ਸੀਗਾ ਕਿ ਉਹਨਾਂ ਮੰਗਾਂ ਪੂਰੀ ਕਰਨਗੇ। ਅੱਜ ਜਦ ਇੰਨੇ ਸਾਲ ਬਾਅਦ ਉਹ ਮੰਗਾਂ ਪੂਰੀਆਂ ਨਹੀਂ ਹੋਈਆਂ ਨੇ, ਇੱਕ ਵਾਰ ਫੇਰ ਜਦ ਕਿਸਾਨ ਧਰਨੇ 'ਚ ਬੈਠਦੇ ਨੇ ਤੇ ਉਹਨਾਂ ਦੇ ਉੱਤੇ ਫਿਰ ਉਹ ਸਰਕਾਰ ਗੋਲੀਆਂ ਦੇ ਨਾਲ, ਅਥਰੂ ਗੈਸਾਂ ਦੇ ਨਾਲ, ਡਰੋਨਾਂ ਦੇ ਨਾਲ ਜਿਹੋ ਜਿਹਾ ਤਸ਼ੱਦਦ ਕਰਦੀ ਹੈ, ਤੇ ਆਪਣੇ ਆਪਾਂ ਭਾਵੇਂ ਆਪਾਂ ਕਹਿ ਸਕੀਏ ਕਿ ਨਾ ਮੰਗਾਂ ਤਾਂ ਪੂਰੀਆਂ ਕੀਤੀ, ਨਾ ਬੰਦੀ ਸਿੱਖਾਂ ਦੀ ਜਿਹੜੇ ਗੁਰੂ ਨਾਨਕ ਪਾਤਸ਼ਾਹ ਜੀ ਸਾਢੇ ਪੰਜ ਸੌ ਸਾਲਾਂ 'ਚ ਇਹਨਾਂ ਨੇ ਵਾਅਦਾ ਕੀਤਾ ਸੀ, ਉੱਥੋਂ ਵੀ ਮੁੱਕਰ ਗਏ। ਸਾਡੇ ਪਾਣੀਆਂ ਨੂੰ ਖੋਹਣ ਵਾਸਤੇ ਪੂਰਾ ਦਬਾਅ ਪਾਇਆ ਜਾ ਰਿਹਾ ਹੈ, ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ੇ ਕੀਤੇ ਜਾ ਰਹੇ ਨੇ। ਤੇ ਜੇ ਇਹ ਕੁਝ ਹੋ ਰਿਹਾ ਤਾਂ ਫਿਰ ਇਸ ਪਾਰਟੀ ਦੇ ਨਾਲ ਕੋਈ ਪੰਜਾਬ ਹਿਤੈਸ਼ੀ ਤਾਂ ਮੈਨੂੰ ਨਹੀਂ ਲੱਗਦਾ ਖੜੂਗਾ। ਲੇਕਿਨ ਮੈਂ ਤਾਂ ਪੰਜਾਬ ਦੇ ਸਮੂਹ ਸੰਗਤਾਂ ਨੂੰ ਕਵਾਂਗੀ ਕਿ ਜੇ ਕਿਸੇ ਪਾਰਟੀ ਦੇ ਇਹੋ ਜਿਹੀ ਐਕਸ਼ਨਸ ਦੇ ਨਾਲ ਪੰਜਾਬ ਦੀ ਅਮਨ ਸ਼ਾਂਤੀ ਖਰਾਬ ਹੁੰਦੀ ਹੈ, ਪੰਜਾਬ ਦੀ ਭਾਈਚਾਰਕ ਸਾਂਝ ਖਰਾਬ ਹੁੰਦੀ ਹੈ, ਤੇ ਦਿੱਲੀ ਦੀ ਪਾਰਟੀਆਂ ਨੂੰ ਛੱਡ ਕੇ ਖੇਤਰੀ ਪਾਰਟੀ ਦੇ ਨਾਲ ਖੜਨਾ ਚਾਹੀਦਾ, ਕਿਉਂਕਿ ਤੁਸੀਂ ਵੀ ਪੰਜਾਬ 'ਚ ਰਹਿੰਦੇ ਹੋ, ਖੇਤਰੀ ਪਾਰਟੀ ਵੀ ਪੰਜਾਬ ਦੀ ਬਿਹਤਰੀ ਵਾਸਤੇ ਦਿਨ ਰਾਤ ਇੱਕ ਕਰਦੀ ਹੈ। ਦਿੱਲੀ ਦੀ ਪਾਰਟੀ ਇੱਕ ਨੈਸ਼ਨਲ ਏਜੰਡਾ ਚਲਾਉਂਦੀਆਂ ਨੇ ਜਿਹਦੇ ਨਾਲ ਪੰਜਾਬ ਦਾ ਨੁਕਸਾਨ ਵੀ ਹੋ ਸਕਦਾ ਹੈ। ਸੋ ਇਹ ਮੈਂ ਜ਼ਰੂਰ ਮਹਿਸੂਸ ਕਰਦੀ ਹਾਂ ਕਿ ਅੱਜ ਦੀ ਤਰੀਕ 'ਚ ਜਿਹੜਾ ਭਾਰਤੀ ਜਿਹਦੇ ਕਰਕੇ ਅੱਜ ਆਪਾਂ ਦੇਖ ਰਹੇ ਇਹਨਾਂ ਦਾ ਵਿਰੋਧ ਹਰ ਥਾਂ ਹੋ ਰਿਹਾ। ਸੋ ਇਸ ਪਾਰਟੀ 'ਚ ਜਿਹੜੇ ਜਾਂਦੇ ਨੇ ਉਹ ਆਪਦੇ ਨਿੱਜੀ ਸਵਾਰਥ ਵਾਸਤੇ ਭਾਵੇਂ ਜਾ ਰਹੇ ਨੇ ਕਿ ਪੰਜਾਬ ਦੇ ਹਿੱਤ ਵਾਸਤੇ ਨਹੀਂ ਜਾ ਰਹੇ।
Subscribe to One India channel and never miss an update.